ਦੋਸਤੋ, ਸਰਕਾਰ ਨੇ B S N L ਜਿਹੜੀ ਟੈਲੀਕਾਮ ਕੰਪਨੀ ਆ, ਉਹਨੂੰ ਦੁਬਾਰਾ ਤੋਂ ਮਤਲਬ ਇੰਪਰੂਵ ਕੀਤਾ ਬਹੁਤ। ਖਾਸ ਕਰਕੇ ਸ਼ਹਿਰਾਂ ਦੇ ਵਿੱਚ, ਜਿਵੇਂ ਖੰਨਾ, ਦੁਰਾਹਾ, ਇਹ ਸ਼ਹਿਰ ਨੇ, ਇਹਨਾਂ ਦੇ ਵਿੱਚ ਤਾਂ ਫੋਰ ਜੀ ਨੈਟਵਰਕ ਬਹੁਤ ਵਧੀਆ, ਬਹੁਤ ਚੱਲਦਾ। ਤੇ ਪਿੰਡਾਂ ਦੇ ਵਿੱਚ ਆਮ ਤੌਰ ਤੇ ਲੋਕਾਂ ਦਾ ਪੁੱਛਣਾ ਕਹਿਣਾ ਹੁੰਦਾ, ਆਮ ਤੌਰ ਤੇ ਜੇ ਕੋਈ ਵੀਡੀਓ ਪੈਂਦੀ ਉਹਦੇ ਥੱਲੇ ਵੀ ਕਮੈਂਟ ਆਉਂਦੇ ਨੇ, ਪਿੰਡਾਂ ਦੀ ਸਥਿਤੀ ਦੱਸੋ। ਅਸੀਂ ਅੱਜ ਇਹਦਾ ਟਰਾਇਲ ਕਰਨ ਵਜੋਂ ਨਾ ਖੇਤਾਂ 'ਚ ਮੋਟਰ ਤੇ ਗਏ, ਉੱਥੇ ਮੋਟਰ ਤੇ ਜਾ ਕੇ ਫੋਰ ਜੀ ਦਾ ਟਰਾਇਲ ਕੀਤਾ। ਆਹ ਦੇਖੋ, ਤੁਹਾਨੂੰ ਫੋਨ ਦੇ ਉੱਤੇ ਸਾਰੀ ਸਥਿਤੀ ਦਿਖਾਉਂਦੇ ਆ, ਬਹੁਤ ਵਧੀਆ ਰਹੇਗਾ।
ਅੱਜ ਆਪਾਂ B S N L ਦਾ ਟਰਾਇਲ ਦੇਖਦੇ ਹਾਂ ਫੋਰ ਜੀ। ਸੋ ਪਹਿਲਾਂ ਸਭ ਤੋਂ ਆਪਾਂ ਡਬਲ ਸਿਮ ਹੈ ਇਹਦਾ, ਆਈਡੀਆ ਦੇ ਨੈਟ ਦੇ ਸਿਮ ਨੂੰ ਬੰਦ ਕਰਤਾ ਜੀ। B S N L ਦਾ ਨੈਟ ਹੁਣ ਔਨ ਕਰਤਾ। ਹਜੇ ਕੁਛ ਨੈਟਵਰਕ ਇਸ਼ੂ ਇਹ 'ਚ ਜ਼ਰੂਰ ਹੈਗੇ ਨੇ, ਜਿਵੇਂ ਟਾਈਮ ਲਗਾ ਦਿੰਦਾ। ਦੁਬਾਰਾ ਉਹਨੂੰ ਫੋਰ ਜੀ ਸਿਲੈਕਟ ਕਰਿਆ, ਨੈਟ ਔਨ ਕਰਤਾ, ਤਾਂ ਤੁਸੀਂ ਦੇਖ ਸਕਦੇ ਹੋ ਕਿ ਫੋਰ ਜੀ ਦੀ ਫੁੱਲ ਨੈਟਵਰਕ ਸਪੀਡ ਹੈ ਜਿਹੜੀ B S N L ਦਾ ਸਿਮ ਸ਼ੋਅ ਕਰ ਰਿਹਾ। ਹੁਣ ਆਪਾਂ ਦੇਖਦੇ ਹਾਂ ਵੀ ਇਹਦੀ ਡਾਊਨਲੋਡਿੰਗ ਸਪੀਡ ਕਿਸ ਲੈਵਲ ਦੀ ਆ। ਡੀ ਜੇ ਪੰਜਾਬ ਆਪਾਂ ਇੱਕ ਐਪ ਦੇ ਦੇ ਉੱਤੇ ਜਾ ਕੇ ਕੋਈ ਵੀ ਇੱਕ Song download ਕਰਕੇ ਦੇਖ ਲੈਂਦੇ ਹਾਂ। ਲਓ ਜੀ, ਜੋ ਮਰਜ਼ੀ Song ਹੋਵੇ। ਲਓ ਜੀ, ਸੱਤ ਪੁਆਇੰਟ ਸਤਾਹਠ ਐਮ ਬੀ ਦਾ Song ਹੈ। ਇਹਦੀ ਡਾਊਨਲੋਡਿੰਗ ਸਟਾਰਟ ਕੀਤੀ ਹੈ। ਇਹਦੇ ਨਾਲ ਤੁਹਾਨੂੰ ਸਪੀਡ ਪਤਾ ਲੱਗ ਜੂ। ਇਹ ਸਪੀਡ ਉੱਤੇ ਚੱਲ ਰਿਹਾ, ਫੋਰ ਜੀ ਨੈਟਵਰਕ ਹੈ। ਪਹਿਲਾਂ ਕੁਛ ਦਿਨਾਂ ਤੱਕ ਜਮਾਂ ਹੀ ਨੈਟਵਰਕ ਨਹੀਂ ਆਉਂਦਾ ਸੀਗਾ ਫੋਰ ਜੀ, ਥ੍ਰੀ ਜੀ ਤੱਕ ਚੱਲਦਾ ਸੀ, ਪਰ ਹੁਣ ਕੱਲ੍ਹ ਤੋਂ ਇਹਦਾ ਫੋਰ ਜੀ ਜਿਹੜਾ ਨੈਟਵਰਕ ਉਹ ਆਉਣਾ ਪਿੰਡ ਦੇ ਵਿੱਚ ਵੀ ਸ਼ੁਰੂ ਹੋ ਗਿਆ। ਹਜੇ ਸਪੀਡ ਇਹਦੀ ਫਲਕਚੁਏਟ ਕਰਦੀ ਹੈ, ਕਿਸੇ ਟਾਈਮ 'ਤੇ ਵੱਧ ਜਾਂਦੀ ਹੈ, ਕਦੇ ਕਦਾਈ ਘੱਟ ਵੀ ਜਾਂਦੀ ਹੈ, ਪਰ ਨੈਟਵਰਕ ਆ ਰਿਹਾ।